ਬੜੀ ਖੁਸ਼ਖਬਰੀ ਵੀ ਆ ਔਰ ਬੜੀ ਤਸੱਲੀ ਵਾਲੀ ਖਬਰ ਵੀ ਆ ਜੋ ਕਿ ਅਫਗਾਨਿਸਤਾਨ ਤੋਂ ਆਈ ਆ। ਰਾਹਤ ਆ ਬਹੁਤ। ਜਿਹੜੇ ਸਾਡੇ ਲੋਕ ਕਰਤੇ ਪ੍ਰਵਾਨ ਗੁਰਦੁਆਰੇ ਅੰਦਰ ਪਿਛਲੇ ਕਈ ਦਿਨ ਤੋਂ ਸੀਗੇ ਔਰ ਬਾਰ-ਬਾਰ ਮੰਗ ਕਰ ਰਹੇ ਸੀ ਐਵੈਕੂਏਟ ਕਰਨ ਦੀ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨਿਰੰਤਰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਕਾਰਿਆਲਿਆ ਦੇ ਨਾਲ ਔਰ ਵਿਦੇਸ਼ ਮੰਤਰੀ ਕਾਰਿਆਲਿਆ ਦੇ ਨਾਲ ਸੰਪਰਕ ਅੰਦਰ ਸੀ, ਉੱਥੇ ਵੀ ਉਹਨਾਂ ਲੋਕਾਂ ਦੇ ਸੰਪਰਕ ਅੰਦਰ ਸੀ ਔਰ ਬਹੁਤ ਵੱਡੀ ਅੱਜ ਸਫਲਤਾ ਪ੍ਰਾਪਤ ਹੋਈ। 24 ਲੋਕਾਂ ਨੂੰ ਉੱਥੋਂ, ਜਿਹਦੇ ਅੰਦਰ ਨਰਿੰਦਰਪਾਲ ਸਿੰਘ ਮੈਂਬਰ ਪਾਰਲੀਮੈਂਟ ਵੀ ਔਰ ਅਨਾਰਕਲੀ ਵੀ ਜੋ ਮੈਂਬਰ ਪਾਰਲੀਮੈਂਟ, ਉਹ ਵੀ ਇਨਕਲੂਡ ਨੇ, ਇਹਨਾਂ ਨੂੰ ਉੱਥੋਂ ਇਵੈਕੂਏਟ ਕਰ ਲਿਆ ਗਿਆ ਔਰ ਸੇਫਲੀ ਬਾਹਰ ਕੱਢ ਲਿਆ ਗਿਆ। ਇਹਦੇ ਅੰਦਰ ਉਹ ਵੀ ਹੋਰ ਇਹਦੇ ਇਲਾਵਾ 150 ਲੋਕ ਨੇ ਜਿਹੜੇ ਇੰਡੀਅਨ ਪਾਸਪੋਰਟ ਹੋਲਡਰਸ ਨੇ, ਜਿਨ੍ਹਾਂ ਦੇ ਬਾਰੇ ਚ ਕੱਲ੍ਹ ਖਬਰਾਂ ਚੱਲ ਰਹੀਆਂ ਸੀ ਕਿ ਉਹਨਾਂ ਨੂੰ ਅਗਵਾ ਕਰ ਲਿਆ ਗਿਆ ਹੈ, ਕਿਉਂਕਿ ਪਰਸੋਂ ਇਹ ਸਾਰੇ ਲੋਕ ਹੀ ਏਅਰਪੋਰਟ ਤੇ ਲਗਭਗ 12 ਘੰਟੇ ਤੱਕ ਕੋਸ਼ਿਸ਼ ਕੀਤੀ ਗਈ। ਨਿਰੰਤਰ ਮੈਂ ਸਾਰੀ ਰਾਤ ਜਾਗ ਰਿਹਾ ਸੀ ਪਰਸੋਂ ਵੀ ਔਰ ਮੈਂ ਉਹਨਾਂ ਨਾਲ ਸੰਪਰਕ ਅੰਦਰ ਸੀਗਾ, ਲੇਕਿਨ ਪਰਸੋਂ ਇਹ ਮਿਸ਼ਨ ਕਾਮਯਾਬ ਨਹੀਂ ਹੋ ਸਕਿਆ, ਇਹ ਆਪਰੇਸ਼ਨ ਕਾਮਯਾਬ ਨਹੀਂ ਹੋ ਸਕਿਆ ਸੀ, ਲੇਕਿਨ ਅੱਜ ਇਹ ਕਾਮਯਾਬ ਹੋਇਆ। ਤਕਰੀਬਨ ਸਵੇਰੇ 3:45 ਵਜੇ ਦੇ ਆਸ-ਪਾਸ ਇੰਡੀਅਨ ਏਅਰ ਫੋਰਸ ਦਾ ਪਲੇਨ ਇਹਨਾਂ ਨੂੰ ਲੈ ਕੇ ਉੱਥੋਂ ਨਿਕਲਣ 'ਚ ਕਾਮਯਾਬ ਹੋਇਆ। ਬਹੁਤ ਲੰਬੀ ਇੱਕ ਮੁਸ਼ੱਕਤ ਸੀ, ਬੜੀ ਲੰਬੀ ਐਕਸਰਸਾਈਜ਼ ਸੀਗੀ, ਜਿਸ ਨੂੰ ਮੈਂ ਖੁਦ ਦੇਖ ਰਿਹਾ ਸੀਗਾ ਔਰ ਮੈਂ ਕਿਉਂਕਿ ਦੱਸ ਸਕਦਾ ਕਿ ਕਿੰਨੇ ਪ੍ਰੈਸ਼ਰ ਅੰਦਰ ਹੋ ਰਿਹਾ ਸੀ। ਬਹੁਤ ਵੱਡੀ ਚਿੰਤਾ ਵੀ ਸੀ, ਕਿਉਂਕਿ ਬਾਰ-ਬਾਰ ਗੁਰਦੁਆਰੇ ਤੋਂ ਹੋਟਲ ਅੰਦਰ, ਹੋਟਲ ਤੋਂ ਏਅਰਪੋਰਟ ਵੱਲ ਨੂੰ ਜਦੋਂ ਉਹਨਾਂ ਨੂੰ ਲਿਜਾਇਆ ਜਾ ਰਿਹਾ ਸੀ ਤੇ ਬਹੁਤ ਵੱਡਾ ਖਤਰਾ ਸੀਗਾ। ਸੋ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ, ਦੇਸ਼ ਦੇ ਵਿਦੇਸ਼ ਮੰਤਰੀ ਦਾ, ਗ੍ਰਹਿ ਮੰਤਰੀ ਦਾ, ਸਾਰੇ ਉਹਨਾਂ ਲੋਕਾਂ ਦਾ, ਦੇਸ਼ ਦੇ ਸਾਰੇ ਦੇਸ਼ ਵਾਸੀਆਂ ਦਾ, ਜਿਨ੍ਹਾਂ ਦੀ ਅਰਦਾਸਾਂ ਦੇ ਸਦਕੇ ਇਹ ਬਹੁਤ ਵੱਡਾ ਮਿਸ਼ਨ ਕਾਮਯਾਬ ਹੋਇਆ ਹੈ। ਔਰ ਬਾਕੀ ਲੋਕ ਵੀ ਜਿਹੜੇ ਆ, ਅਸੀਂ ਹੁਣ ਬਹੁਤ ਜਲਦੀ ਉੱਥੋਂ ਇਵੈਕੂਏਟ ਕਰਾਂਗੇ। ਮੈਂ ਬਾਕੀ ਡਿਟੇਲ ਸ਼ੇਅਰ ਨਹੀਂ ਕਰ ਸਕਦਾ ਕਿਉਂਕਿ ਉੱਥੇ ਪ੍ਰੋਬਲਮਸ ਹੁੰਦੀਆਂ ਨੇ ਉਹਦੇ ਨਾਲ, ਲੇਕਿਨ ਮੈਂ ਤੁਹਾਨੂੰ ਇਹ ਦੱਸ ਸਕਦਾ ਹਾਂ ਕਿ ਬਹੁਤ ਜਲਦੀ ਬਾਕੀ ਲੋਕਾਂ ਨੂੰ ਉੱਥੋਂ ਇਵੈਕੂਏਟ ਕਰ ਲਿਆ ਜਾਊਗਾ। ਸੋ ਮੈਂ ਫਿਰ ਤੋਂ ਔਰ ਇਸ ਮੈਂ ਵੀ ਦੱਸਣਾ ਚਾਹੁੰਦਾ ਕਿ ਇਸ ਜੱਥੇ ਦੇ ਅੰਦਰ ਨਰਿੰਦਰ ਸਿੰਘ ਜੀ ਖਾਲਸਾ ਮੈਂਬਰ ਪਾਰਲੀਮੈਂਟ, ਉਹ ਵੀ ਨੇ ਔਰ ਅਨਾਰਕਲੀ ਜੋ ਕਿ ਮੈਂਬਰ ਪਾਰਲੀਮੈਂਟ, ਉਹ ਵੀ ਆ, ਉਹ ਵੀ ਇਹਦੇ ਅੰਦਰ ਇਨਕਲੂਡ ਨੇ। ਉਹਨਾਂ ਨੂੰ ਉੱਥੋਂ ਇਵੈਕੂਏਟ ਕਰ ਲਿਆ ਗਿਆ। ਸੋ ਫਿਰ ਤੋਂ ਮੈਂ ਅਕਾਲ ਪੁਰਖ ਦਾ ਧੰਨਵਾਦ ਕਰਦਾ ਜਿਨ੍ਹਾਂ ਦੇ ਤਰਸ ਸਦਕੇ ਇਹ ਸਾਰੀ ਕਾਮਯਾਬੀ ਹਾਸਲ ਹੋਈ ਆ। ਇਹ ਖੁਸ਼ਖਬਰੀ ਵੀ ਆ ਔਰ ਬੜੀ ਤਸੱਲੀ ਵਾਲੀ ਖਬਰ ਵੀ ਆ ਜੋ ਕਿ ਅਫਗਾਨਿਸਤਾਨ ਤੋਂ ਆਈ ਆ। ਰਾਹਤ ਆ ਬਹੁਤ। ਜਿਹੜੇ ਸਾਡੇ ਲੋਕ ਕਰਤੇ ਪ੍ਰਵਾਨ ਗੁਰਦੁਆਰੇ ਅੰਦਰ ਪਿਛਲੇ ਕਈ ਦਿਨ ਤੋਂ ਸੀਗੇ ਔਰ ਬਾਰ-ਬਾਰ ਮੰਗ ਕਰ ਰਹੇ ਸੀ ਐਵੈਕੂਏਟ ਕਰਨ ਦੀ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨਿਰੰਤਰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਕਾਰਿਆਲਿਆ ਦੇ ਨਾਲ ਔਰ ਵਿਦੇਸ਼ ਮੰਤਰੀ ਕਾਰਿਆਲਿਆ ਦੇ ਨਾਲ ਸੰਪਰਕ ਅੰਦਰ ਸੀ, ਉੱਥੇ ਵੀ ਉਹਨਾਂ ਲੋਕਾਂ ਦੇ ਸੰਪਰਕ ਅੰਦਰ ਸੀ ਔਰ ਬਹੁਤ ਵੱਡੀ ਅੱਜ ਸਫਲਤਾ ਪ੍ਰਾਪਤ ਹੋਈ। 24 ਲੋਕਾਂ ਨੂੰ ਉੱਥੋਂ, ਜਿਹਦੇ ਅੰਦਰ ਨਰਿੰਦਰਪਾਲ ਸਿੰਘ ਮੈਂਬਰ ਪਾਰਲੀਮੈਂਟ ਵੀ ਔਰ ਅਨਾਰਕਲੀ ਵੀ ਜੋ ਮੈਂਬਰ ਪਾਰਲੀਮੈਂਟ, ਉਹ ਵੀ ਇਨਕਲੂਡ ਨੇ, ਇਹਨਾਂ ਨੂੰ ਉੱਥੋਂ ਇਵੈਕੂਏਟ ਕਰ ਲਿਆ ਗਿਆ ਔਰ ਸੇਫਲੀ ਬਾਹਰ ਕੱਢ ਲਿਆ ਗਿਆ। ਇਹਦੇ ਅੰਦਰ ਉਹ ਵੀ ਹੋਰ ਇਹਦੇ ਇਲਾਵਾ 150 ਲੋਕ ਨੇ ਜਿਹੜੇ ਇੰਡੀਅਨ ਪਾਸਪੋਰਟ ਹੋਲਡਰਸ ਨੇ, ਜਿਨ੍ਹਾਂ ਦੇ ਬਾਰੇ ਚ ਕੱਲ੍ਹ ਖਬਰਾਂ ਚੱਲ ਰਹੀਆਂ ਸੀ ਕਿ ਉਹਨਾਂ ਨੂੰ ਅਗਵਾ ਕਰ ਲਿਆ ਗਿਆ ਹੈ, ਕਿਉਂਕਿ ਪਰਸੋਂ ਇਹ ਸਾਰੇ ਲੋਕ ਹੀ ਏਅਰਪੋਰਟ ਤੇ ਲਗਭਗ 12 ਘੰਟੇ ਤੱਕ ਕੋਸ਼ਿਸ਼ ਕੀਤੀ ਗਈ। ਨਿਰੰਤਰ ਮੈਂ ਸਾਰੀ ਰਾਤ ਜਾਗ ਰਿਹਾ ਸੀ ਪਰਸੋਂ ਵੀ ਔਰ ਮੈਂ ਉਹਨਾਂ ਨਾਲ ਸੰਪਰਕ ਅੰਦਰ ਸੀਗਾ, ਲੇਕਿਨ ਪਰਸੋਂ ਇਹ ਮਿਸ਼ਨ ਕਾਮਯਾਬ ਨਹੀਂ ਹੋ ਸਕਿਆ, ਇਹ ਆਪਰੇਸ਼ਨ ਕਾਮਯਾਬ ਨਹੀਂ ਹੋ ਸਕਿਆ ਸੀ, ਲੇਕਿਨ ਅੱਜ ਇਹ ਕਾਮਯਾਬ ਹੋਇਆ। ਤਕਰੀਬਨ ਸਵੇਰੇ 3:45 ਵਜੇ ਦੇ ਆਸ-ਪਾਸ ਇੰਡੀਅਨ ਏਅਰ ਫੋਰਸ ਦਾ ਪਲੇਨ ਇਹਨਾਂ ਨੂੰ ਲੈ ਕੇ ਉੱਥੋਂ ਨਿਕਲਣ 'ਚ ਕਾਮਯਾਬ ਹੋਇਆ। ਬਹੁਤ ਲੰਬੀ ਇੱਕ ਮੁਸ਼ੱਕਤ ਸੀ, ਬੜੀ ਲੰਬੀ ਐਕਸਰਸਾਈਜ਼ ਸੀਗੀ, ਜਿਸ ਨੂੰ ਮੈਂ ਖੁਦ ਦੇਖ ਰਿਹਾ ਸੀਗਾ ਔਰ ਮੈਂ ਕਿਉਂਕਿ ਦੱਸ ਸਕਦਾ ਕਿ ਕਿੰਨੇ ਪ੍ਰੈਸ਼ਰ ਅੰਦਰ ਹੋ ਰਿਹਾ ਸੀ। ਬਹੁਤ ਵੱਡੀ ਚਿੰਤਾ ਵੀ ਸੀ, ਕਿਉਂਕਿ ਬਾਰ-ਬਾਰ ਗੁਰਦੁਆਰੇ ਤੋਂ ਹੋਟਲ ਅੰਦਰ, ਹੋਟਲ ਤੋਂ ਏਅਰਪੋਰਟ ਵੱਲ ਨੂੰ ਜਦੋਂ ਉਹਨਾਂ ਨੂੰ ਲਿਜਾਇਆ ਜਾ ਰਿਹਾ ਸੀ ਤੇ ਬਹੁਤ ਵੱਡਾ ਖਤਰਾ ਸੀਗਾ। ਸੋ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ, ਦੇਸ਼ ਦੇ ਵਿਦੇਸ਼ ਮੰਤਰੀ ਦਾ, ਗ੍ਰਹਿ ਮੰਤਰੀ ਦਾ, ਸਾਰੇ ਉਹਨਾਂ ਲੋਕਾਂ ਦਾ, ਦੇਸ਼ ਦੇ ਸਾਰੇ ਦੇਸ਼ ਵਾਸੀਆਂ ਦਾ, ਜਿਨ੍ਹਾਂ ਦੀ ਅਰਦਾਸਾਂ ਦੇ ਸਦਕੇ ਇਹ ਬਹੁਤ ਵੱਡਾ ਮਿਸ਼ਨ ਕਾਮਯਾਬ ਹੋਇਆ ਹੈ। ਔਰ ਬਾਕੀ ਲੋਕ ਵੀ ਜਿਹੜੇ ਆ, ਅਸੀਂ ਹੁਣ ਬਹੁਤ ਜਲਦੀ ਉੱਥੋਂ ਇਵੈਕੂਏਟ ਕਰਾਂਗੇ। ਮੈਂ ਬਾਕੀ ਡਿਟੇਲ ਸ਼ੇਅਰ ਨਹੀਂ ਕਰ ਸਕਦਾ ਕਿਉਂਕਿ ਉੱਥੇ ਪ੍ਰੋਬਲਮਸ ਹੁੰਦੀਆਂ ਨੇ ਉਹਦੇ ਨਾਲ, ਲੇਕਿਨ ਮੈਂ ਤੁਹਾਨੂੰ ਇਹ ਦੱਸ ਸਕਦਾ ਹਾਂ ਕਿ ਬਹੁਤ ਜਲਦੀ ਬਾਕੀ ਲੋਕਾਂ ਨੂੰ ਉੱਥੋਂ ਇਵੈਕੂਏਟ ਕਰ ਲਿਆ ਜਾਊਗਾ। ਸੋ ਮੈਂ ਫਿਰ ਤੋਂ ਔਰ ਮੈਂ ਵੀ ਦੱਸਣਾ ਚਾਹੁੰਦਾ ਕਿ ਇਸ ਜੱਥੇ ਦੇ ਅੰਦਰ ਨਰਿੰਦਰ ਸਿੰਘ ਜੀ ਖਾਲਸਾ, ਮੈਂਬਰ ਪਾਰਲੀਮੈਂਟ, ਉਹ ਵੀ ਨੇ ਔਰ ਅਨਾਰਕਲੀ ਜੋ ਕਿ ਮੈਂਬਰ ਪਾਰਲੀਮੈਂਟ ਉਹ ਵੀ ਆ, ਉਹ ਵੀ ਇਹਦੇ ਅੰਦਰ ਇਨਕਲੂਡ ਨੇ। ਉਹਨਾਂ ਨੂੰ ਉੱਥੋਂ ਇਵੈਕੂਏਟ ਕਰ ਲਿਆ ਗਿਆ। ਸੋ ਫਿਰ ਤੋਂ ਮੈਂ ਅਕਾਲ ਪੁਰਖ ਦਾ ਧੰਨਵਾਦ ਕਰਦਾ ਜਿਨ੍ਹਾਂ ਦੇ ਤਰ ਸਦਕੇ ਇਹ ਸਾਰੀ ਕਾਮਯਾਬੀ ਹਾਸਲ ਹੋਈ ਆ।